ਮੇਲ ਮਿਲਾਪ ਓਨਾ ਹੀ ਹੈ ਪਿੰਡਾਂ 'ਚ?
ਵੈਸੇ ਥੋੜਾ ਜਿਹਾ ਫਰਕ ਅੱਗੇ ਨਾਲੋਂ ਤਾਂ ਘੱਟ ਪਿਆ ਹੋਇਆ, ਪੁਰਾਣੇ ਦਾ ਵਧੀ- ਵੱਧ ਹੁੰਦਾ ਸੀ ਤੇ ਹੁਣ ਥੋੜਾ ਜਿਹਾ ਘਟਿਆ ਹੋਇਆ ਵਾ।
ਹੁਣ ਬੱਚੇ ਤਾਂ ਕਰਦੇ ਨਹੀਂ ਹੈਗੇ ਓਨਾ, ਪਰ ਸਾਨੂੰ ਇਹ ਤੋਂ ਬਗੈਰ ਸਰਦਾ ਨਹੀਂ ਹੈਗਾ, ਸਾਡਾ ਹੁਨਰ ਹੈ ਇਹ।
ਬਹੁਤ ਮਿਹਨਤ ਲੱਗਦੀ ਹੈ। ਚਲੋ ਦੀਵਾ ਤਾਂ ਇੱਕ ਸਿੰਪਲ ਚੀਜ਼ ਆ, ਜਿਵੇਂ ਦੀਵੇ ਦੇ ਨਾਲ ਨਾਲ ਆਹ ਚੀਜ਼ਾਂ ਨੇ, ਇਹਨਾਂ ਤੇ ਬਹੁਤ ਮਿਹਨਤ ਲੱਗਦੀ ਹੈ।
ਕਹਿੰਦੇ ਆ ਤੁਸੀਂ ਤਾਂ ਵੀ ਮਿੱਟੀ ਨੂੰ ਹੀ ਮੁੱਲ ਖਰੀਦ ਲਿਆ, ਕਹਿੰਦੇ ਸਾਰੀ ਮਿੱਟੀ ਤੁਹਾਡੀ ਹੋਈ ਹੋਗੀ, ਮਿੱਟੀ ਹੋਈ ਹੈ, ਹੋਰ ਕਹਿੰਦੇ ਸੋਨਾ ਚਾਂਦੀ ਥੋੜੀ ਹੈ ਇਹ।
ਮਿਹਨਤ ਪੂਰੀ ਲੱਗ ਰਹੀ ਹੈ, ਹਰ ਤਰ੍ਹਾਂ ਦੇ ਕਲਰ ਕਰਦੇ ਆ, ਰੰਗ ਬਰੰਗੇ ਦੀਵੇ ਪਏ ਤੁਹਾਡੇ ਸਾਹਮਣੇ ਜੀ। ਇਹਨਾਂ ਦੀ ਫੁੱਲ ਮਿਹਨਤ ਹੈ, ਪਰ ਸਾਨੂੰ ਉਹ ਜਿਹਾ ਮਿਲ- ਮੁੱਲ ਨਹੀਂ ਮਿਲਦਾ।
ਛੋਟੀ ਛੋਟੀ ਖੁਸ਼ੀ ਖੁਸ਼ਹਾਲੀ ਬਣ ਜਾਂਦੀ ਹੈ, ਦੀਵਾ ਦੀਵਾ ਵਾਲੀ ਹੈ ਦੀਵਾਲੀ ਬਣ ਜਾਂਦੀ ਹੈ। ਦੀਵਾਲੀ ਦਾ ਤਿਉਹਾਰ ਆ ਗਿਆ, ਇੱਕ ਅੱਧੇ ਦਿਨ ਬਾਅਦ ਦੀਵਾਲੀ ਹੈ ਤੇ ਪਰ ਦੀਵਾਲੀ ਦੇ ਜਿਹੜਾ ਇਸ ਤਿਉਹਾਰ ਦਾ ਅਸਲ ਮਹੱਤਵ ਹੈ ਜਿਹੜਾ, ਉਹ ਦੀਵਿਆਂ ਨਾਲ ਜੁੜਿਆ ਹੋਇਆ, ਕਿਉਂਕਿ ਜਦੋਂ ਪੁਰਾਣੇ ਸਮੇਂ ਦੇ ਵਿੱਚ ਭਗਵਾਨ ਰਾਮ ਜੀ, ਮਾਤਾ ਸੀਤਾ ਜੀ ਤੇ ਉਹਨਾਂ ਦੇ ਅ, ਭਰਾ ਲక్ష్ਮਣ ਜੀ ਉਹ ਵਾਪਸ ਆਏ ਸੀ, ਤਾਂ ਉਸ ਤੋਂ ਬਾਅਦ ਜਦੋਂ ਅਯੋਧਿਆ ਦੇ ਵਿੱਚ ਦੀਪਮਾਲਾ ਕੀਤੀ ਗਈ ਤਾਂ ਦੀਵੇ ਜਗਾਏ ਗਏ ਸੀ ਇਸ ਖੁਸ਼ੀ ਦੇ ਵਿੱਚ, ਤਾਂ ਉੱਥੋਂ ਦੀਵਿਆਂ ਦਾ ਮਹੱਤਵ ਸ਼ੁਰੂ ਹੋਇਆ। ਤੇ ਅਸੀਂ ਜਗਰਾਉਂ ਦੀ ਇੱਕ ਵੱਡੀ ਸਾਰੀ ਦੁਕਾਨ ਤੇ ਖੜੇ ਆ। ਇਹ ਪਰਿਵਾਰ ਹੈ ਅਸਲ ਦੇ ਵਿੱਚ, ਪਿੱਛੇ ਇਹਨਾਂ ਦਾ ਘਰ ਹੈ ਤੇ ਇੱਥੇ ਦੀਵੇ ਬਣਾਏ ਜਾਂਦੇ ਆ। ਬੇਸ਼ੱਕ ਹੁਣ ਮਾਡਰਨ ਦੌਰ ਆ, ਵੱਡੇ ਵੱਡੇ ਸ਼ਾਪਿੰਗ ਮਾਲ ਤੇ ਵੱਡੇ ਵੱਡੇ ਅਸੀਂ ਦੁਕਾਨਾਂ ਦੇ ਉੱਪਰੋਂ ਚਾਈਨਾ ਵਾਲੀਆਂ, ਇੰਡੀਆ ਦੀਆਂ ਜਿਹੜੀਆਂ ਲੜੀਆਂ ਬਣੀਆਂ ਹੁੰਦੀਆਂ ਨੇ, ਉਹਨਾਂ ਨਾਲ ਆਪਣੇ ਘਰ ਸਜਾ ਲੈਂਦੇ ਆ, ਪਰ ਅਸਲ ਜਿਹੜੀ ਅ, ਸਜਾਵਟ ਹੈ, ਅਸਲ ਜਿਹੜੀ ਖੁਸ਼ੀ ਹੈ, ਅਸਲ ਜਿਹੜੀ ਦੀਵਾਲੀ ਹੈ, ਉਹ ਦੀਵਿਆਂ ਨਾਲ ਹੁੰਦੀ ਹੈ। ਪੁਰਾਣੇ ਸਮੇਂ ਦੇ ਵਿੱਚ ਸਿੰਪਲ ਆਹੀ ਦੀਵੇ ਹੁੰਦੇ ਸੀ ਇਸ ਤਰ੍ਹਾਂ ਦੇ। ਪਿੰਡਾਂ ਦੇ ਵਿੱਚ ਅ, ਖੱਚਰ ਰੇਹੜਾ ਲੈ ਕੇ ਜ਼ਿਆਦਾ ਆਉਂਦੇ ਵੇਚਣ ਵਾਸਤੇ ਤਾਂ ਇਸ ਤਰ੍ਹਾਂ ਦੇ ਦੀਵੇ ਹੀ ਜ਼ਿਆਦਾ ਹੁੰਦੇ, ਪਰ ਹੁਣ ਸਮੇਂ ਦੇ ਨਾਲ ਨਾਲ ਦੀਵੇ ਵੀ ਥੋੜ੍ਹੇ ਜਿਹੇ ਮਾਡਰਨ ਹੋ ਗਏ ਆ, ਕਈ ਤਰ੍ਹਾਂ ਦੇ ਹੋ ਗਏ ਆ, ਰੰਗ ਅ, ਹੋਣ ਲੱਗ ਗਿਆ ਦੀਵਿਆਂ ਦੇ ਉੱਪਰ, ਹੋਰ ਕਈ ਤਰ੍ਹਾਂ ਦੀ ਡਿਜ਼ਾਈਨਿੰਗ ਹੋਣ ਲੱਗ ਗਈ। ਇੱਧਰ ਵੀਰ ਬੈਠਾ ਡਿਜ਼ਾਈਨ ਪਾਈ ਜਾਂਦਾ ਦੀਵਿਆਂ ਦੇ ਉੱਪਰ, ਰੰਗ ਕਰੀ ਜਾਂਦਾ, ਤੇ ਇਹਦੇ ਨਾਲ ਹੀ ਥੋੜ੍ਹੀ ਜੀ ਜਿਹੜੀ ਡੈਕੋਰੇਸ਼ਨ ਹੋਰ ਵਧ ਜਾਂਦੀ ਹੈ, ਦੀਵਾਲੀ ਹੋਰ ਸੋਹਣੀ ਬਣ ਜਾਂਦੀ ਆ। ਇੱਧਰ ਵੀ ਤੁਹਾਨੂੰ ਦਿਖਾਉਨੇ ਆ, ਇੱਧਰ ਇੱਕ ਭੈਣ ਜੀ ਆ, ਦੀਵੇ ਖਰੀਦ ਕੇ ਲੈ ਕੇ ਗਏ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ। ਭੈਣ ਜੀ, ਕਿਹੜਾ ਪਿੰਡ ਆ ਤੁਹਾਡਾ?
ਕੋਠੇ ਪ੍ਰੇਮ ਸਾਰਾ ਵੀ।
ਦੀਵੇ ਲੈਣ ਆਏ ਹੋ?
ਹਾਂਜੀ ਹਾਂਜੀ, ਦੀਵੇ ਲੈਣ।
ਅੱਗੇ ਤਾਂ ਪਿੰਡਾਂ ਦੇ ਵਿੱਚ ਜਦੋਂ ਦੀਵਾਲੀ ਹੁੰਦੀ, ਚਾਰ ਪੰਜ ਦਿਨ ਪਹਿਲਾਂ ਖੱਚਰ ਰੇੜੇ ਤੇ, ਫਿੱਟ ਰੇੜੇ ਤੇ, ਅ, ਰੇਹੜੀਆਂ ਤੇ ਦੀਵੇ ਵੇਚਣ ਲਈ ਆਉਂਦੇ, ਹੁਣ ਨਹੀਂ ਆਏ?
ਨਹੀਂ, ਹੁਣ ਨਹੀਂ ਆਉਂਦੇ।
ਕੀ ਗੱਲ ਆ?
ਪਤਾ ਨਹੀਂ ਜੀ, ਹੁਣ ਆਉਂਦੇ ਨਹੀਂਗੇ।
ਅੱਛਾ, ਜਿਵੇਂ ਹੁਣ ਨਵਾਂ ਯੁੱਗ ਆ, ਬੱਚੇ ਕਹਿੰਦੇ ਲੜੀਆਂ ਲਾਵਾਂਗੇ, ਮਹਿੰਗੀਆਂ ਮਹਿੰਗੀਆਂ ਲੜੀਆਂ ਆ ਗਈਆਂ ਹਨਾ, ਪਰ ਜਿਹੜੇ ਪੁਰਾਣੇ ਲੋਕ ਨੇ ਜਾਂ ਹਲੇ ਜਿਨ੍ਹਾਂ ਲੋਕਾਂ ਨੂੰ ਪਤਾ ਵੀ ਦੀਵਾ ਕੀ ਚੀਜ਼ ਹੁੰਦੀ ਆ, ਉਹ ਹਲੇ ਵੀ ਦੀਵਿਆਂ ਨਾਲ ਜੁੜੇ ਆ।
ਹਾਂਜੀ ਹਾਂ, ਪੁਰਾਣਾ ਸਮਾਂ ਤਾਂ ਬ- ਜਿਹੜੇ ਪੁਰਾਣੇ ਬਜ਼ੁਰਗ ਆ ਜਾਂ ਬ- ਬੰਦੇ ਆ, ਉਹ ਦੀਵਿਆਂ ਨਾਲ ਹੀ ਜੁੜੇ ਹੋਏ ਆ।
ਹੂੰ ਹੂੰ ਤੇ ਸਪੈਸ਼ਲ ਆਏ ਹੋ ਫਿਰ ਦੀਵੇ ਲੈਣ ਹੈ?
ਬੱਚਿਆਂ ਨੂੰ ਹੁੰਦਾ ਐਂ ਲੜੀਆਂ ਲਾਈਏ। ਹਾਂਜੀ ਹਾਂ। ਹਾਂਜੀ ਹਾਂਜੀ, ਸਪੈਸ਼ਲ ਆਏ ਆ ਜੀ।
ਤੇ ਬੱਚੇ ਘਰੇ ਕਹਿੰਦੇ ਹੋਣਗੇ ਪਟਾਕੇ ਵੀ ਲੈ ਆਇਓ।
ਨਹੀਂ, ਬੱਚੇ ਆਪ ਹੀ ਲੈ ਜਾਣਗੇ ਜੀ ਪਟਾਕੇ।
ਹਾਂ, ਪਰ ਐਤਕੀ ਕਹਿੰਦੇ ਵੀ ਪਟਾਕੇ ਘੱਟ ਚਲਾਉਣੇ ਆ, ਪ੍ਰਦੂਸ਼ਣ ਜ਼ਿਆਦਾ ਹੁੰਦਾ।
ਹਾਂਜੀ ਹਾਂਜੀ, ਘੱਟ ਜ਼ਿਆਦਾ ਹੁੰਦਾ, ਹਾਂਜੀ ਹਾਂ, ਵੈਸੇ ਹਾਂਜੀ।
ਹੋਰ ਦੀਵਾਲੀ ਕਿਸ ਪੁਰਾਣੀ ਆਪਦੀ ਕੋਈ ਗੱਲ ਦੱਸੋ ਪੁਰਾਣੀ, ਕਿਉਂਕਿ ਹੁਣ ਤਾਂ ਦੀਵਾਲੀ ਹੋਰ ਤਰ੍ਹਾਂ ਦੀ ਹੋ ਗਈ ਆ, ਪਹਿਲਾਂ ਪੁਰਾਣੇ ਲੋਕ ਬਹੁਤ ਸੋਹਣੇ ਤਰੀਕੇ ਨਾਲ ਦੀਵਾਲੀ ਮਨਾਉਂਦੇ ਹੁੰਦੇ ਸੀ।
ਪੁਰਾਣੇ ਬਸ ਜੀ।
ਮੇਲ ਮਿਲਾਪ ਓਨਾ ਹੀ ਆ ਪਿੰਡਾਂ 'ਚ
ਹਾਂਜੀ ਹਾਂਜੀ, ਮੈਂ ਓਨਾ ਹੀ ਹੈ।
ਕਿ ਮਾੜਾ ਮੋਟਾ ਫਰਕ ਪਿਆ ਮੇਲ ਮਿਲਾਪ ਦਾ?
ਵੈਸੇ ਥੋੜ੍ਹਾ ਜਿਹਾ ਫਰਕ ਅੱਗੇ ਨਾਲੋਂ ਤਾਂ ਘੱਟ ਪਿਆ ਹੋਇਆ, ਪੁਰਾਣੇ ਦਾ ਵਧੀਆ ਵੱਧ ਹੁੰਦਾ ਸੀ ਅਤੇ ਹੁਣ ਥੋੜ੍ਹਾ ਜਿਹਾ ਘਟਿਆ ਹੋਇਆ ਵਾ।
ਹੂੰ ਜੀ।
ਹਾਂਜੀ ਹਾਂ।
ਤਾਂ ਭੈਣ ਜੀ ਪਿੰਡਾਂ ਤੋਂ ਆਏ ਨੇ, ਇਧਰੋਂ ਦੀਵੇ ਲੈਣ ਆਏ ਨੇ, ਤੁਹਾਨੂੰ ਦੀਵੇ ਦਿਖਾ ਦਈਏ ਹੋਰ ਆਪਾਂ। ਇੱਧ- ਇੱਧਰ ਵੀ ਮਨਾਈ ਜਾਂਦੇ, ਉਹ ਮਾਤਾ ਜੀ ਨਾਲ ਵੀ ਗੱਲ ਕਰਾਂਗੇ, ਇੱਧਰ ਮਾਤਾ ਜੀ ਨਾਲ ਗੱਲ ਕਰ ਲਈਏ। ਮਾਤਾ ਜੀ ਸਤਿ ਸ਼੍ਰੀ ਅਕਾਲ, ਠੀਕ ਹੋ?
ਸਤਿ ਸ੍ਰੀ ਅਕਾਲ ਵੀ। ਹਾਂਜੀ।
ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਫਿਰ ਦੀਵੇ ਬਣਾਉਂਦਿਆਂ ਨੂੰ?
ਸਾਨੂੰ ਤਾਂ ਬਹੁਤ ਟਾਈਮ ਹੋ ਗਿਆ ਜੀ, ਸਾਨੂੰ ਹੋ ਗਏ ਤਿੰਨ ਚਾਰ ਮਹੀਨੇ ਹੋ ਗਏ।
ਹਾਂ, ਓਕੇ।
ਹਾਂਜੀ।
ਪਤਾ ਲੱਗ ਗਿਆ ਸੀਗਾ ਵੀ ਦੀਵਾਲੀ ਆ ਗਈ ਅੱਗੇ ਤੇ ਹੁਣ ਪੂਰੀ ਤਿਆਰੀ ਕਰ ਲਈਏ ਜੀ।
ਹਾਂ ਹਾਂਜੀ ਹਾਂਜੀ, ਪਹਿਲਾਂ ਹੀ ਲੱਗ ਜਾਂਦੇ ਹਾਂ ਅਸੀਂ ਜੀ।
ਫਿਰ ਤੁਸੀਂ ਆਪ ਹੀ ਬਣਾਉਣੇ ਹੋ ਇਹ?
ਆਪ ਹੀ ਬਣਾਉਂਦੇ ਜੀ ਕੁਛ।
ਮਤਲਬ ਚੱਕ ਲੱਗਿਆ ਹੋਇਆ ਹੈਗਾ।
ਹਾਂਜੀ, ਚੱਕ ਲੱਗਿਆ ਹੋਇਆ ਹਾਂਜੀ ਜੀ।
ਹੂੰ
ਕੁਛ ਨਹੀਂ ਬਣਦੇ ਜਿਹੜੇ ਲੈ ਵੀ ਆਉਂਦੇ ਹਾਂ, ਮਜਬੂਰੀ ਹੁੰਦੀ ਲਿਆਉਣ ਦੀ ਕੋਈ, ਹਾਂਜੀ, ਜਿਹੜੀ ਨਹੀਂ ਚੀਜ਼ ਬਣਦੀ।
ਹਾਂ ਹੂੰ ਬਹੁਤ ਘਟ ਗਿਆ ਹੁਣ ਦੀਵਿਆਂ ਦਾ ਕੰਮ।
ਹਾਂਜੀ, ਹੁਣ ਬੱਚੇ ਤਾਂ ਕਰਦੇ ਨਹੀਂ ਹੈਗੇ ਓਨਾ, ਪਰ ਸਾਨੂੰ ਇਹ ਤੋਂ ਬਗੈਰ ਸਰਦਾ ਨਹੀਂ ਹੈਗਾ, ਸਾਡਾ ਹੁਨਰ ਹੈ ਇਹ।
ਹੂੰ ਹਾਂ।
ਹਾਂਜੀ, ਐ ਆ।
ਤੇ ਤੁਸੀਂ ਕਿੰਨੇ ਕੁ ਸਾਲਾਂ ਤੋਂ ਜੁੜੇ ਹੋ ਇਸ ਕੰਮ ਨਾਲ?
ਅਸੀਂ ਤਾਂ ਜੀ ਦੇਖੋ, ਮੈਨੂੰ ਤਾਂ ਹੋ ਗਏ ਤੀਹ ਸਾਲ।
ਹਾਂ।
ਅਤੇ ਬਾਕੀ ਸਾਡੇ ਬਜ਼ੁਰਗ ਸੀਗੇ, ਉਹ ਪਹਿਲਾਂ ਦੇ ਲੱਗੇ ਹੋਏ ਆ, ਉਹਨਾਂ ਤਾਂ ਵਿਚਾਰਿਆਂ ਨੂੰ ਉਮਰ ਹੀ ਗਵਾ ਤੀ, ਇੱਥੇ ਮੁੱਕ ਵੀ ਗਏ।
ਹੂੰ ਹੂੰ ਤੇ ਬੱਚੇ ਅੱਗੇ ਜੁੜਦੇ ਆ ਇਸ ਕੰਮ ਨਾਲ?
ਹਾਂਜੀ। ਔਰ ਬੱਚੇ ਵੀ ਲੱਗਦੇ ਆ ਸਾਡੇ ਵਿਚਾਰੇ, ਸਾਡੀ ਪੁਰਾਣੀ ਜੱਦੀ ਕੰਮ ਹੈ।
ਹਾਂ ਹਾਂ।
ਹਾਂਜੀ।
ਬੱਚੇ ਸੰਗ ਤਾਂ ਨਹੀਂ ਮੰਨਦੇ?
ਨਹੀਂ ਜੀ।
ਤੇ ਕਈ ਵਾਰ ਕੀ ਹੁੰਦਾ ਨਾ, ਬੱਚੇ ਕਹਿੰਦੇ, ਅਸੀਂ ਬਹੁਤ ਸਾਰੇ ਅ, ਕੰਮਾਂ ਦੇ ਵਿੱਚ ਦੇਖਿਆ ਬੱਚੇ ਕਹਿੰਦੇ ਠੀਕ ਆ ਸਾਡੇ ਬਜ਼ੁਰਗਾਂ ਨੇ ਇਹ ਕੰਮ ਕਰ ਲਿਆ, ਅਸੀਂ ਨਹੀਂ ਕਰਦੇ ਹੁਣ, ਅਸੀਂ ਨਵਾਂ।
ਨਹੀਂ ਜੀ ਨਹੀਂ, ਸਾਡੇ ਬੱਚੇ ਨਹੀਂ ਹੁਨਰ ਤੋਂ ਪਿੱਛੇ ਹਟਦੇ।
ਹੂੰ
ਹਾਂਜੀ, ਉਹਨਾਂ ਨੂੰ ਤਰੱਕੀ ਸਾਡੀ ਵਧੀਆ ਲੱਗਦੀ ਹੈ, ਸਾਡੀ ਮਿੱਟੀ ਨਾਲ ਦੇ।
ਹੂੰ ਬਹੁਤ ਮਿਹਨਤ ਲੱਗਦੀ ਹੈ। ਚਲੋ ਦੀਵਾ ਤਾਂ ਇੱਕ ਸਿੰਪਲ ਚੀਜ਼ ਆ, ਜਿਵੇਂ ਦੀਵੇ ਦੇ ਨਾਲ ਨਾਲ ਆਹ ਚੀਜ਼ਾਂ ਨੇ, ਇਹਨਾਂ ਤੇ ਬਹੁਤ ਮਿਹਨਤ ਲੱਗਦੀ ਆ।
ਬਹੁਤ ਜ਼ਿਆਦੇ ਹੈ ਜੀ, ਤਾਂ ਹੀ ਤਾਂ ਅਸੀਂ ਦੇਖੋ ਸਾਡਾ ਹੁਲੀਆ ਦੇਖੋ ਅੰਦਰ ਸਾਡੇ।
ਹੂੰ ਹਾਂ, ਸਹੀ ਹੈ।
ਹਾਂਜੀ, ਇਹ ਮਿੱਟੀ ਨਾਲ ਮਿੱਟੀ ਬਣੇ ਰਹਿੰਦੇ ਹਾਂ ਅਸੀਂ, ਪਰ ਸਾਡੀ ਨਾ ਤਰੱਕੀ ਨੂੰ ਸਮਝਦੀ ਨਹੀਂ ਹੈਗੀ ਹੈ ਦੁਨੀਆ।
ਹੂੰ ਹਾਂ
ਕਹਿ ਦਿੰਦੇ ਇਹ ਤਾਂ ਮਿੱਟੀ ਹੋਈ ਆ।
ਹੂੰ
ਇਹ ਇਹਦਾ ਹੱਲ ਕੀ ਹੋਵੇ ਹੁਣ?
ਮਿਹਨਤ ਦਾ ਓਨਾ ਮੁੱਲ ਪੈਂਦਾ?
ਬਸ ਘੱਟ ਵੱਧ ਹੀ ਹੈ, ਜਾਣੀ ਕਿ ਬਸ ਰੋਟੀ ਵੀ ਸਾਡੀ ਪੂਰੀ ਹੁੰਦੀ ਹੈਗੀ ਆ ਪੇਟ ਚਲਾਈ।
ਹਾਂ,
ਹਾਂਜੀ, ਦੇਖੋ ਸਾਡਾ ਹਾਲਾਤ ਉੱਥੇ ਦੇ ਉੱਤੇ ਹੀ ਆ ਹਜੇ ਪੁਰਖਾਂ
ਸਹੀ ਹੈ। ਮਿਹਨਤ ਬਹੁਤ ਲੱਗਦੀ ਹੈ, ਹੁਨਰ ਬਹੁਤ ਆ।
ਹਾਂਜੀ।
ਇਹ ਪਹਿਲਾਂ ਤਾਂ ਬਣਾਉਣੇ, ਇਹਨਾਂ ਨੂੰ ਬਣਾਉਣ ਤੋਂ ਬਾਅਦ ਫਿਰ ਇਹਨਾਂ ਦੇ ਉੱਪਰ ਰੰਗ ਕਰਨਾ, ਤੇ ਬਾਕੀ ਉਹੀ ਗੱਲ ਆ ਨਾ, ਜਦੋਂ ਇੱਕ ਮਿਹਨਤਕਸ਼ ਬੰਦੇ ਤੋਂ ਕੋਈ ਚੀਜ਼ ਖਰੀਦਣੀ ਹੁੰਦੀ ਹੈ ਉਦੋਂ ਤਾਂ ਲੋਕ ਘੱਟ ਤੋਂ ਘੱਟ ਕਰਨ ਦੀ ਕੋਸ਼ਿਸ਼ ਕਰਦੇ ਆ।
ਫੇਰ ਰੰਗ ਰੋਗਨ ਕਰਨਾ ਜੀ। ਘੱਟ ਤੋਂ ਘੱਟ ਕਰਦੇ ਆ, ਕਈ ਛੱਡ ਕੇ ਵੀ ਚਲੇ ਜਾਂਦੇ ਆ।
ਅੱਛਾ, ਕੀ ਕਹਿੰਦੇ ਨੇ?
ਹਾਂਜੀ, ਕਹਿੰਦੇ ਤੁਸੀਂ ਤਾਂ ਵੀ ਮਿੱਟੀ ਨੂੰ ਹੀ ਮੁੱਲ ਖਰੀਦ ਲਿਆ, ਕਹਿੰਦੇ ਸਾਰੀ ਮਿੱਟੀ ਤੁਹਾਡੀ ਹੋਈ ਹੋ ਗਈ।
ਤੇ
ਮਿੱਟੀ ਹੋਈ ਹੈ, ਹੋਰ ਕਹਿੰਦੇ ਸੋਨਾ ਚਾਂਦੀ ਥੋੜੀ ਹੈ ਇਹ।
ਤੇ ਜਦੋਂ ਕਿਸੇ ਮਹਿੰਗੀ ਦੁਕਾਨ ਤੋਂ ਕੋਈ ਲੜੀ ਖਰੀਦਣੀ ਹੁੰਦੀ ਆ?
ਇਹ ਕਹਿੰਦੇ। ਹਾਂਜੀ, ਉਹ ਉਹਨਾਂ ਨੂੰ ਵਧੀਆ ਲੱਗਦੀ ਆ, ਉਹ ਕਹਿੰਦੇ ਉਹ ਚੀਜ਼ ਆ।
ਹਾਂ
ਉਹ ਕਹਿੰਦੇ ਉਹ ਚੀਜ਼ ਹੈ, ਕਹਿੰਦੇ ਤੁਹਾਡੀ ਤਾਂ ਮਿੱਟੀ ਹੋਈ ਆ।
ਪਰ ਮਿੱਟੀ ਦੇ ਉੱਤੇ ਮਿਹਨਤ ਨਹੀਂ ਨਜ਼ਰ ਆਉਂਦੀ।
ਹਾਂਜੀ, ਮਿਹਨਤ ਨਹੀਂ ਦੇਖਦੇਗੇ ਉਹ। ਇਹ ਸਾਡੀ ਦੇਖ ਲਓ ਵੀ ਕਮਜ਼ੋਰੀ ਆ ਕੁਮ੍ਹਾਰ ਦੀ।
ਇਹ ਤਾਂ ਨਹਾਉਂਦੇ ਨਹੀਂ ਤਿੰਨ ਤਿੰਨ ਦਿਨ
ਹਾਂਜੀ।
ਹਾਂਜੀ।
ਐਵੇਂ ਨਹਾਉਂਦੇ ਨਹੀਂ ਤਿੰਨ ਤਿੰਨ ਦਿਨ, ਟਾਈਮ ਨਹੀਂ ਲੱਗਦਾ ਨਹਾਉਣ ਨੂੰ।
ਅੱਛਾ, ਹਾਂ।
ਹੈ ਵੀ ਸਾਡਾ
ਅੱਛਾ, ਦੀਵਿਆਂ ਤੋਂ ਬਗੈਰ ਹੋਰ ਕੀ ਕੀ ਕੁਝ ਬਣਾਇਆ?
ਘੜੇ, ਹਾਂਜੀ, ਘੜੇ ਬਣਾਉਂਦੇ ਆਪਾਂ ਆ, ਗੱਲੇ ਸਾਰੇ ਪਿਆਲੇ, ਦੀਵੇ ਦੂਏ।
ਇੱਧਰ ਆ ਜਾਓ। ਹੂੰ ਹੂੰ ਇਹਨਾਂ ਨੂੰ ਕੀ ਕਹਿੰਦੇ ਆ?
ਇਹ ਅਠੜੀ ਆ, ਅਠੜੀ ਜਿਹੜੀ ਆਪ ਦੀਵਾਲੀ ਦੀ ਪੂਜਦੇ ਆ, ਦੀਵਾਲੀ ਦੀ ਪੂਜਦੇ ਆ ਜੀ।
ਹਾਂ, ਇਹਨਾਂ ਦੀ ਜਦੋਂ ਪੂਜਾ ਹੁੰਦੀ ਹੁੰਦੀ ਹੈ ਨਾ। ਹੂੰ।
ਹਾਂਜੀ ਹਾਂਜੀ।
ਅਹ ਮੇਰੇ ਸਾਥੀ ਨੂੰ ਕਹਾਂਗਾ ਇੱਧਰ ਆ ਜਾਓ ਤੁਸੀਂ, ਆਪਾਂ ਨਾਲ ਅੱਗੇ ਗੱਲਬਾਤ ਕਰਾਂਗੇ। ਅਹ ਵੀਰ ਇੱਧਰ ਦੀਵਿਆਂ ਤੇ ਰੰਗ ਕਰੀ ਜਾਂਦੇ ਆ। ਵੀਰੇ, ਕੀ ਹਾਲ ਆ ਜੀ?
ਵਧੀਆ ਵੀਰ ਜੀ।
ਕੀ ਨਾਮ ਹੈ ਤੁਹਾਡਾ?
ਦਵਿੰਦਰ ਕੁਮਾਰ ਜੀ।
ਅਹ ਤੁਸੀਂ ਇਹਨਾਂ ਦੇ ਪਰਿਵਾਰ ਚੋਂ ਹੀ?
ਹਾਂਜੀ ਹਾਂਜੀ।
ਓਕੇ। ਤੇ ਜਿਵੇਂ ਤੁਸੀਂ ਇਹ ਰੰਗ ਕਰੀ ਜਾਂਦੇ ਹੋ, ਜਿਵੇਂ ਮਾਤਾ ਜੀ ਗੱਲ ਕਰਦੇ ਸੀਗੇ ਵੀ ਮਿਹਨਤ ਬਹੁਤ ਲੱਗਦੀ ਆ, ਪਰ ਮਿਹਨਤ ਦਾ ਉਹਨਾਂ ਮੁੱਲ ਨਹੀਂ ਪੈਂਦਾ।
ਹਾਂਜੀ ਵੀਰ, ਮਿਹਨਤ ਤਾਂ ਹੈ ਹੀ ਸਾਰਾ, ਤੁਸੀਂ ਦੇਖੋ ਤੁਹਾਡੇ ਸਾਹਮਣੇ। ਹਾਂਜੀ, ਮਿਹਨਤ ਦਾ ਮੁੱਲ ਇੰਨਾ ਬਣ ਮਿਲਦਾ ਨਹੀਂ ਸਾਨੂੰ। ਹੁਣ ਪੇਂਟ ਇੰਨਾ ਮਹਿੰਗੇ ਹੋਏ ਪਏ ਆ, ਕਸਟਮਰ ਇੰਨਾ ਰੇਟ ਨਹੀਂ ਭਰਦਾ ਜੀ ਦੀਵਿਆਂ ਦਾ।
ਹੂੰ
ਅਤੇ ਹੋਰ ਤੁਹਾਡੇ ਸਾਹਮਣੇ ਹੀ ਹੈ ਜੀ, ਮਿਹਨਤ ਪੂਰੀ ਲੱਗ ਰਹੀ ਹੈ, ਹਰ ਤਰ੍ਹਾਂ ਦੇ ਕਲਰ ਕਰਦੇ ਆ, ਰੰਗ ਬਿਰੰਗੇ ਦੀਵੇ ਪਏ ਤੁਹਾਡੇ ਸਾਹਮਣੇ ਜੀ।
ਹੂੰ
ਇਹਨਾਂ 'ਤੇ ਫੁੱਲ ਮਿਹਨਤ ਹੈ, ਪਰ ਸਾਨੂੰ ਉਹ ਜਿਹਾ ਮਿਲ ਮੁੱਲ ਨਹੀਂ ਮਿਲਦਾ ਜੀ।
ਜਿਵੇਂ ਅ, ਆਪਾਂ ਆਪਾਂ ਤੁਸੀਂ ਤਾਂ ਸਾਡੇ ਹਾਣੀ ਹੋ, ਮਾਡਰਨ ਦੌਰ ਚੱਲ ਰਿਹਾ ਹੈਗਾ ਹਨਾ, ਲੋਕ ਮਹਿੰਗੀ ਤੋਂ ਮਹਿੰਗੀ ਲੜੀ ਮਹਿੰਗੇ ਤੋਂ ਮਹਿੰਗੇ ਸ਼ੋਰੂਮ ਚੋਂ ਖਰੀਦਣ ਚੋਂ ਤਾਂ ਆਪਦੀ ਸ਼ਾਨ ਸਮਝਦੇ ਆ, ਪਰ ਇੱਕ ਮਿਹਨਤਕਸ਼ ਤੇ ਇਮਾਨਦਾਰ ਬੰਦੇ ਕੋਲੋਂ ਇਸ ਤਰ੍ਹਾਂ ਮਿੱਟੀ ਦੀਆਂ ਵਸਤਾਂ ਖਰੀਦਣ ਵੇਲੇ ਸੌ ਨਖਰੇ ਕਰਦੇ ਆ।
ਹਾਂਜੀ, ਉਹ ਤਾਂ ਹੈ ਹੀ ਸਰ, ਜੋ ਕੋਈ ਆਉਂਦਾ ਹੁਣ ਹਰ ਇੱਕ ਨੂੰ ਲੈਸ ਕਰਵਾਉਂਦਾ ਰੇਟ 'ਤੇ। ਜੇ ਮੰਨ ਲਓ ਜਿਵੇਂ ਹਟੜੀਆਂ ਪਈਆਂ ਸਾਡੀਆਂ, ਇਹਨਾਂ 'ਚ ਵੀ ਕਹਿ ਦਿੰਦੇ ਆ ਇਹ ਇਹ ਰੈਡੀਮੇਡ ਤਿਆਰ ਹੁੰਦੀਆਂ ਜੀ, ਮਿਹਨਤ ਪੂਰੀ ਲੱਗਦੀ ਇਹਨਾਂ 'ਤੇ, ਅਤੇ ਫਿਰ ਵੀ ਕਹਿਣਗੇ ਘੱਟ ਕਰੋ ਜੀ।
ਹੂੰ
ਹੁਣ ਤੁਹਾਡੇ ਸਾਹਮਣੇ ਹੈ ਤੇ ਦੇਖ ਲਓ ਕਿੰਨੀ ਕਾਰਾਗਰੀ ਹੋ ਰਹੀ ਆ। ਅਸੀਂ ਕੱਪੜੇ ਸਾਡੇ ਦੇਖ ਲਓ ਜੀ, ਦੋ ਦੋ ਤਿੰਨ ਤਿੰਨ ਦਿਨ ਅਸੀਂ ਵਸਤਰ ਨਹੀਂ ਬਦਲਦੇ ਆਪਣੇ ਜੀ। ਦੇਖੋ ਸਾਰੇ ਲਿਬੜੇ ਪਏ ਆ, ਮਿੱਟੀ ਨਾਲ ਮਿੱਟੀ ਹੋਏ ਪਏ ਆ ਜੀ।
ਸਹੀ ਹੈ। ਤਾਂ ਬਹੁਤ, ਪਰ ਤੁਹਾਡੀ ਮਿਹਨਤ ਨੂੰ ਵਾਕਈ ਸਲਾਮ ਆ ਬਹੁਤ। ਮੇਰੇ ਸਾਥੀ ਨੂੰ ਕਹਾਂਗਾ ਥੋੜਾ ਹੋਰ ਅੰਦਰ ਆ ਜਾਓ। ਜਿਹੜੇ ਦੂਸਰਿਆਂ ਦੇ ਘਰਾਂ ਨੂੰ ਰੁਸ਼ਨਾਉਂਦੇ ਆ, ਦੂਸਰਿਆਂ ਦੇ ਘਰਾਂ ਦੇ ਵਿੱਚ ਰੌਸ਼ਨੀ ਕਰਦੇ ਆ, ਦੀਵਾਲੀ ਦੇ ਮੌਕੇ ਇਹ ਸੋਹਣੇ ਸੋਹਣੇ ਦੀਵੇ ਤੁਹਾਡੇ ਬਨੇਰਿਆਂ ਤੇ, ਤੁਹਾਡੇ ਘਰਾਂ ਦੇ ਵਿੱਚ ਜਿਹੜੇ ਰੌਸ਼ਨੀ ਕਰਨਗੇ, ਜਗਮਗਾਉਣਗੇ, ਉਹਨਾਂ ਦੇ ਆਪਣੇ ਘਰਾਂ ਦੇ ਵਿੱਚ ਕਿਸ ਤਰ੍ਹਾਂ ਦੀ ਹਾਲਤ ਹੁੰਦੀ ਆ, ਉਹ ਕਿਸ ਤਰ੍ਹਾਂ ਤੁਹਾਡੇ ਘਰਾਂ ਨੂੰ ਰੁਸ਼ਨਾਉਣ ਵਾਸਤੇ, ਤੁਹਾਡੇ ਘਰਾਂ ਨੂੰ ਜਗਮਾਉਣ ਜਗਾਉਣ ਵਾਸਤੇ ਕਿੰਨੀ ਮਿਹਨਤ ਕਰਦੇ ਆ। ਇੱਧਰ ਸਾਰੇ ਵੇਖੋ, ਸਾਰੇ ਪਾਸੇ ਤੁਹਾਨੂੰ ਦੀਵੇ ਦੀਵੇ ਨਜ਼ਰ ਆਉਣਗੇ, ਕਈ ਤਰ੍ਹਾਂ ਦੇ ਦੀਵੇ। ਇਹ ਚੌਮੁਖੀਆ ਦੀਵਾ ਹੈ ਤੇ ਬਾਕੀ ਹੋਰ ਵੀ ਦੀਵੇ ਇੱਧਰ ਨਾਲ ਅੱਗੇ ਸਾਰੇ ਬੱਚੇ, ਕੋਈ ਇਹ ਨਹੀਂਗਾ ਵੀ ਇੱਕ ਜਣਾ ਪਰਿਵਾਰ ਦਾ ਮਿਹਨਤ ਕਰਦਾ ਗਾ, ਸਾਰਾ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ। ਅੱਗੇ ਵੀ ਜਿਹੜਾ ਹੈਗਾ ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਦਿਖਾਵਾਂ ਕਿ ਅੱਗੇ ਵੀ ਜਿਹੜੇ ਹੈਗੇ ਆ ਦੀਵੇ ਬਣਾਉਣ ਦਾ ਕੰਮ ਜਿਹੜਾ ਚੱਲ ਰਿਹਾ ਹੈਗਾ ਕੰਟੀਨਿਊ। ਇਹ ਉਹ ਮਿਹਨਤਕਸ਼ ਲੋਕਾਂ ਦੇ ਘਰ ਨੇ ਜਿਹੜੇ ਦੂਸਰਿਆਂ ਦੇ ਘਰਾਂ ਦੇ ਵਿੱਚ ਰੋਸ਼ਨੀ ਕਰਦੇ ਆ। ਦੀਵਾਲੀ ਦਾ ਤਿਉਹਾਰ ਹੈ ਤੇ ਦੀਵਾਲੀ ਦੇ ਤਿਉਹਾਰ ਮੌਕੇ ਦੀਵੇ ਤੇ ਹੋਰ ਜਿਹੜੀਆਂ ਜਗਣ ਵਾਲੀਆਂ ਆਈਟਮਾਂ ਨੇ, ਜਿਹੜੀਆਂ ਮਿੱਟੀ ਦੀਆਂ ਬਣਦੀਆਂ, ਉਹ ਇਹ ਵੀਰ ਬਣਾਉਂਦੇ ਨੇ। ਜੱਦੀ ਪੁਸ਼ਤੀ ਇਹਨਾਂ ਦਾ ਕੰਮ ਹੈ, ਪੀੜ੍ਹੀ ਦਰ ਪੀੜ੍ਹੀ ਸਾਰੇ ਬੱਚੇ ਵੀ ਇਹਨਾਂ ਦਾ ਸਾਥ ਨਿਭਾ ਰਹੇ ਆ। ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਕੰਮ ਕੋਈ ਵੀ ਸੰਗ ਸ਼ਰਮ ਵਾਲਾ ਨਹੀਂ ਹੁੰਦਾ, ਔਰ ਇਹ ਆਪਣੇ ਕਿੱਤੇ ਨੂੰ, ਆਪਣੇ ਕੰਮ ਨੂੰ ਬੜੇ ਮਾਣ ਨਾਲ ਤੇ ਬੜੇ ਫਖਰ ਨਾਲ ਨਿਭਾ ਰਹੇ ਨੇ। ਸੋ ਇਹੋ ਜਿਹੇ ਲੋਕਾਂ ਤੋਂ ਆਪਾਂ ਚੀਜ਼ਾਂ ਖਰੀਦੀਏ, ਇਹੋ ਜਿਹੇ ਮਿਹਨਤਕਸ਼ ਲੋਕਾਂ ਦੇ ਮਿਹਨਤ ਦਾ ਮੁੱਲ ਪਾਈਏ, ਤਾਂ ਕਿ ਇਹਨਾਂ ਦੇ ਘਰਾਂ ਦੇ ਵਿੱਚ ਵੀ ਦੀਵਾਲੀ ਦੇ ਮੌਕੇ ਦੀਪਮਾਲਾ ਜਗ ਸਕੇ, ਇਹਨਾਂ ਦੇ ਘਰਾਂ ਦੇ ਵਿੱਚ ਵੀ ਬਰਕਤ ਪੈ ਸਕੇ। ਸੋ ਦੀਵਾਲੀ ਦੇ ਮੌਕੇ ਤੇ ਜੇਕਰ ਇਹ ਗੱਲਬਾਤ, ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਉਹਨਾਂ ਸਾਰੇ ਮਿਹਨਤਕਸ਼ ਲੋਕਾਂ ਦੀ ਮਿਹਨਤ ਦਾ ਮੁੱਲ ਪੈ ਸਕੇ ਜੋ ਦੀਵਾਲੀ ਦੇ ਮੌਕੇ ਤੁਹਾਡੇ ਘਰ ਰਸ਼ਨਾਉਣ ਵਾਸਤੇ ਕਈ ਦਿਨਾਂ ਤੋਂ ਮਿਹਨਤ 'ਚ ਲੱਗੇ ਹੋਏ ਆ। ਕੈਮਰਾਮੈਨ ਕੁਲਜੀਤ ਨਾਲ ਜਗਰਾਉਂ ਤੋਂ ਮੈਂ ਹਰਜਿੰਦਰ ਸਿੱਧੂ।